ਹੁਣ ਦੇਖੋ ਫੋਰ ਬਾਈ ਫੋਰ ਲੱਗ ਗਿਆ ਇਧਰ, ਦੇਖ ਕੱਢਦਾ ਮਿੱਟੀ। ਉਧਰੋਂ ਹਿੱਲਿਆ ਵੀ ਨਹੀਂ। ਉਹ ਉਹ ਵਨ ਬਾਈ ਵਨ ਆ, ਫੋਰ ਬਾਈ ਫੋਰ ਆ। ਓਏ ਓਏ, ਇੱਕ ਟਾਇਰੀ, ਓਏ ਇੱਕ ਟਾਇਰ ਕਿਸਮ ਦਾ, ਚਾਰੇ ਕਿਸਮ। ਕਹਿ ਕੇ ਤੁਸੀਂ ਹਰੇਕ ਥਾਂ ਮੋਬਾਈਲ ਫੜ ਕੇ ਬਹਿ ਜਾਂਦੇ ਹੋ।
ਆ ਗਏ। ਭੂਆ ਦੀ ਕੁੜੀ ਆ।
ਅੱਛਾ ਠੀਕ ਹੈ। ਲੋ ਵੀ ਮਿੱਤਰੋ, ਟਰਾਲੀ ਆ ਜਿਹੜੀ ਉਹ ਖੁੱਭ ਗਈ, ਮਿੱਟੀ ਦੀ ਭਰੀ ਹੋਈ ਸੀਗੀ। ਬਾਈ ਦੀ ਆਸਾ ਖੁੱਭ ਗਿਆ ਬਾਈ ਦਾ, ਥੱਲੇ ਲੈ ਗਈ ਦੀ ਬਾਈ ਟਰਾਲੀ। ਤੇ ਇੱਧਰ ਪਾ ਲਿਆ ਸੰਗਲ ਫੋਰ ਬਾਈ ਫੋਰ ਪ੍ਰੀਤ ਦਾ, ਇੰਨੀ ਡੂੰਗੀ ਡਿੱਗ ਪਈ ਟੋਏ 'ਚ। ਬਾਅਦ ਚ ਰਿਹਾ ਸੱਟੋ ਦਾ ਬਾਈ, ਟਰੈਕਟਰ ਖੜਾ ਹੋ ਕੇ ਡਿੱਗ ਪਿਆ ਸੀ। ਹੈਂ
ਇਹਦਾ ਆਈਸ਼ਰ ਦਾ ਤੁਰਨ ਲੱਗਿਆ ਤਾਂ ਭਰੀ ਭਰਾਈ ਖਿੱਚ ਲੈਂਦਾ, ਪਿੱਛੇ ਨੂੰ ਹੋ ਜਾ ਮਾੜਾ ਜਿਹਾ।
ਹਾਂ,
ਜਾਮ ਵੀ ਲੱਗ ਗਿਆ ਇੱਧਰ।
ਜਾਮ ਵੀ ਫੁੱਲ ਲੱਗ ਗਿਆ। ਤੇ ਇੱਧਰ ਮਿੱਤਰੋ ਪ੍ਰੀਤ ਵੀ ਕਹਿੰਦੇ ਪੈਂਹਠ ਉਣੰਜਾ ਫੋਰ ਬਾਈ ਫੋਰ 'ਚ ਦੇਖਦੇ ਆ ਕਿੰਨਾ ਕੁ ਜ਼ੋਰ ਆ।
ਬਾਈ, ਖੜ ਜਾਓ, ਖੜ ਜਾਓ।
ਤੇ ਇੱਧਰ ਸੰਗਲ ਪਾ ਲਿਆ। ਤੇ ਜਿਹੜੀ ਇਹ ਟਰਾਲੀ ਆ ਜਾਨੋਂ ਬਚ ਗਿਆ ਬਾਈ, ਖੜਾ ਵਾਲਾ ਹੋ ਗਿਆ ਤੇ ਨਾ ਟਰੈਕਟਰ ਉਦੋਂ ਬਚ ਗਿਆ ਬਾਈ, ਤੇ ਟਰਾਲੀ ਹਿੱਲੀ ਵੀ ਨਹੀਂ, ਜਾਮ ਵੀ ਫੁੱਲ ਲੱਗ ਗਿਆ।
ਹਾਂ, ਖੜਾ ਬਹੁਤ ਹੋ ਗਿਆ। ਜਾਮ ਵੀ ਲੱਗ ਗਿਆ ਸਾਰਾ।
ਤੇ ਇੱਧਰ ਪ੍ਰੀਤ ਵੀ ਪੈਂਹਠ ਉਣੰਜਾ ਮਗਰ ਪਾ ਲਈ ਟਰਾਲੀ। ਦੇਖਦੇ ਆ ਫਿਰ, ਦੇਖ ਕਿਹੜੀ ਸੇ ਪਾੜਦਾ ਮਿੱਟੀ, ਹਿਲਦੀ ਵੀ ਨਹੀਂ। ਇਹ ਮਾਰਿਆ ਝੂਟਾ ਓਏ, ਕੀ ਐਸਰ ਦਾ ਹੀ ਸਾਹ ਲਿਆ ਤਾਂ ਮਾਰ ਕੇ ਝੂਟਾ।
ਆਈਸ਼ਰ ਦਾ ਟਾਇਰ ਜਾਣਾ ਲੈ ਕੇ ਭਾਜੇ।
ਹਾਂ, ਟਾਇਰ ਲਹੂ ਜਾਂ ਬਚਾਣੋਂ ਟੁੱਟੂਗਾ। ਇਹ ਦੇਖ ਓਏ, ਦੇਖ ਪੜਦਾ ਮਿੱਟੀ।
ਨਾ ਵੀ ਦੋ ਟਰੈਕਟਰਾਂ ਦਾ ਫੋਰ ਬਾਈ ਫੋਰ ਦਾ ਵੀ ਜ਼ੋਰ ਲੱਗ ਗਿਆ।
ਕੱਲਾ ਪਾ ਲੋ ਆਹ ਓਏ ਸਿੱਧਾ।
ਫੋਰ ਬਾਈ ਫੋਰ ਲਾ ਲਾ।
ਓਏ ਫੋਰ ਬਾਈ ਫੋਰ ਗੇਅਰ ਲਾ ਕੇ ਇਹਨੂੰ ਕੱਲੇ ਨੂੰ ਬਾਹਣਾ। ਹੁਣ ਦੇਖੋ ਫੋਰ ਬਾਈ ਫੋਰ ਲੱਗ ਗਿਆ ਇਧਰ, ਦੇਖ ਕੱਢਦਾ ਮਿੱਟੀ। ਉਧਰੋਂ ਹਿੱਲਿਆ ਵੀ ਨਹੀਂ। ਉਹ ਉਹ ਵਨ ਬਾਈ ਵਨ ਆ, ਫੋਰ ਬਾਈ ਫੋਰ ਆ। ਓਏ ਓਏ, ਇੱਕ ਟਾਇਰੀ, ਓਏ ਇੱਕ ਟਾਇਰ ਕਿਸਮ ਦਾ, ਚਾਰੇ ਕਿਸਮ ਦਾ। ਉਹ ਵਨ ਬਾਈ ਵਨ ਆ ਬਾਈ, ਇੱਕ ਟਾਇਰ ਆ ਤੇ ਆ ਚਾਰੇ ਘਮਾਉਂਦਾ। ਓਏ ਕੱਲਾ ਪਾ ਲੋ, ਇਹ ਟਾਇਰ ਟੁੱਟੂ। ਇਹ ਮਾਰਿਆ ਝੂਟਾ, ਓ ਤੇਰੀ ਖੋਲਤਾ ਓਏ। ਇਹ ਸੰਗਲ ਵੀ ਬਾਈ ਸਾਡਾ ਹੈਗਾ, ਜਹਾਜ਼ੀ ਉਹਦਾ ਬਣਿਆ ਹੋਇਆ। ਕਿਉਂ ਸੰਗਲ ਹਿੱਲਿਆ ਨਹੀਂ? ਹੈਂ ਹਾਂ ਓਏ ਸੰਗਲ ਮੈਂ ਕਿਹਾ ਜਹਾਜ਼ਾਂ ਲੈ ਟੁੱਟਦਾ ਨਹੀਂ ਨਾ, ਆਪਣਾ ਸੰਗਲ ਕਿਵੇਂ ਟੁੱਟ ਜੂ?
ਪਟਿਆਲੇ ਤੇ ਲੈਂਦੇ ਜੰਗਲ।
ਸੰਗਲ ਬਾਈ ਸਾਡਾ ਸਪੈਸ਼ਲ ਹੈ, ਟੁੱਟਣ ਵਾਲੀ ਚੀਜ਼ ਨਹੀਂ। ਫੋਰ ਬਾਈ ਫੋਰ ਨੇ ਵੀ ਜ਼ੋਰ ਲਾ ਲਿਆ। ਉਹਦੀ ਹੁੱਕ ਹੋ ਗਈ, ਹੁੱਕ ਮਾਰੀ ਉਹਦੀ ਲਾ ਕੇ। ਉਹ ਪਈਆ ਜਾਮ ਲੱਗ ਗਿਆ ਵੱਡਾ ਤੇ ਕੰਮ ਹੋ ਗਿਆ ਕਸੂਤਾ। ਓਏ ਫੋਰ ਬਾਈ ਫੋਰ ਸਿੱਧੇ ਹੀ ਪਾ ਲਓ, ਹੀ ਖਿੱਚ ਲਿਓ ਟਰਾਲੀ।
ਇਹਨੂੰ ਕੱਢ ਦੋ ਗਏ,
ਹਾਂ, ਇਹਨੂੰ ਕੱਢ ਦੋ,
ਇਹਨੂੰ ਕੱਢ ਹੀ ਦਿਓ ਵਿੱਚੋਂ, ਇਹਨੂੰ ਕੱਢ ਹੀ ਦਿਓ।
ਇਹ ਸਿੱਧਾ ਫੋਰ ਬਾਈ ਫੋਰ ਪਾ ਲਓ।
ਨਹੀਂ, ਪ੍ਰੀਤ ਚ ਹੈ ਨਹੀਂ ਜ਼ੋਰ ਇਹਨਾਂ,
ਪ੍ਰੀਤ ਦਾ ਰੱਬ ਤਾਂ ਹੈਗਾ, ਪ੍ਰੀਤ ਚ ਨਾ ਹੈਗਾ ਰੱਬ, ਉਹ ਸਲਿੱਪ ਲਈ ਜਾਂਦਾ।
ਹੈ ਨਹੀਂ ਰੱਬ ਇੰਨਾ। ਨਹੀਂ, ਹੈ ਨਹੀਂ ਯਾਰ।
ਉਹ ਟਰੈਕਟਰ ਆ ਗਿਆ ਵਿਚਾਲੇ, ਜੇ ਸਿੱਧਾ ਪਾਲਿਆ ਫੇਰ ਰੱਬ ਦਿਖਾਊ। ਲੋ ਜੀ ਬਈ, ਇਕੱਠ ਹੋ ਗਿਆ ਸੀ ਬਾਹਲਾ ਤੇ ਜਾਮ ਹਟਾਉਣ ਦੇ ਮਾਰੇ ਲੈਂਦਾ। ਹੁਣ ਫੋਰ ਬਾਈ ਫੋਰ ਪ੍ਰੀਤ ਫੇਰ ਆ ਗਿਆ। ਹਾਂ ਓਏ ਸੈਂਪਲ ਨਾਟ ਗਿਆਰਾਂ ਦੇਖਦੇ।
ਮਾਹੌਲ ਆ ਜਿਹੜਾ ਗਰਮ ਹੋ ਚੁੱਕਿਆ ਪੂਰਾ। ਅਰਜਨ ਆ ਗਿਆ, ਲੈ ਵੀ ਉਧਰ ਅਰਜਨ ਆ ਗਿਆ ਓਏ। ਇੱਕ ਪਾਸੇ ਪ੍ਰੀਤ, ਇੱਕ ਪਾਸੇ ਅਰਜਨ।
ਬਾਈ ਗੇੜ ਨਾ ਉਹ ਦੋ ਨੇ ਨਹੀਂ ਖਿੱਚਿਆ, ਕੱਲਾ ਕਿੱਥੇ ਗਿਆ ਤੂੰ?
ਕੱਲਾ ਤਾਂ ਕਿਤੇ ਅਰਜਨ ਹੋਗਾ। ਉਧਰ ਅਰਜਨ ਪਾਲਿਆ ਜਾ, ਹੁਣ ਅਰਜਨ ਮਗਰ ਪਾਉਣਗੇ ਸੰਗਲ। ਆ ਜਾ,
ਉਹ ਕਿੰਨੀ ਕੱਢ ਲਿਆ
ਉਧਰ ਅਰਜਨ ਆ ਗਿਆ ਮਿੱਤਰੋ। ਲੈ ਵੀ ਇੱਕ ਪਾਸੇ ਅਰਜਨ ਆ ਗਿਆ। ਕਿਹੜਾ ਇਹ ਅਰਜਨ?
ਅਰਜਨ ਆਈ ਛੇ ਸੌ ਪਚਵੰਜਾ।
ਨੋਵੋ ਆ ਛੇ ਸੌ ਪੰਜ ਡੀ I four by four. ਪ੍ਰੀਤ ਤਾਂ ਕਹਿੰਦੇ ਫੇਲ ਕਰਤਾ ਇਹ, ਕਹਿੰਦੇ ਵੀ ਬਾਈ ਜ਼ੋਰ ਜ਼ੋਰ ਕਿੱਥੋਂ ਲਾਵੇ ਯਾਰ, ਪੁੱਗੇ ਨਹੀਂ ਜ਼ੋਰ, ਟੇਢਾ ਹੋ ਗਿਆ ਟਰੈਕਟਰ। ਝੂਟੇ ਤਾਂ ਮਾਰੇ ਪਰ ਹਿੱਲਿਆ ਨਹੀਂ। ਟਰਾਲੀ ਵੀ ਪਲਟ ਸਕਦੇ ਇੱਧਰ ਨੂੰ। ਇੱਧਰ ਕਹਿੰਦੇ ਅਰਜਨ ਆ ਗਿਆ ਛੇ ਸੌ ਪੰਜ।
ਬਾਈ ਪਾਵੇਂਗਾ ਚੈਨਲ ਤੇ ਵੀਡੀਓ ਇਹ?
ਹਾਂ ਹਾਂ ਹਾਂ, ਪਾਵਾਂਗੇ ਅੱਜ ਵੀਡੀਓ, ਫੇਰ ਹੀ ਪਤਾ ਲੱਗੂ ਵੀ ਕਿਹੜੇ ਟਰੈਕਟਰ 'ਚ ਜ਼ੋਰ ਵੱਧ। ਲੈ ਵੀ ਆਹ ਅਰਜਨ ਆ, ਦੇਖ ਲਓ, ਕਿਤੇ ਮਨ 'ਚ ਭੁਲੇਖਾ ਨਾ ਰਹਿ ਜੇ ਵੀ ਕਿਹੜਾ ਕੱਢਦਾ। ਵੀਹ ਮਾਡਲ ਆ ਇਹ, ਰੇਟ ਛੇ ਲੱਖ ਨੜਿਨਵੇਂ ਹਜ਼ਾਰ ਪਾਇਆ ਹੋਇਆ। ਟਰਾਲੀ ਫੁੱਲ ਬੜੀ ਪਈ ਆ ਵਿੱਚ। ਨੋਵੋ ਦਾ ਜ਼ੋਰ ਦਿਖਾਉਣਾ ਤੁਹਾਨੂੰ ਕਿੰਨਾ ਕੁ ਟਰਾਲੀ ਡਿੱਗ ਖਿੱਚਦਾ। ਦੇ ਇੱਕ ਟਾਇਰ ਚੋਂ ਮਿੱਟੀ ਪੜਦਾ ਉਹ ਨੋਵੋ। ਮਾਰ ਝੂਟਾ ਯਾਰ, ਜਾਣ ਦੇ।
ਸੰਗਲ ਟੁੱਟ ਕੇ ਬੜਕ ਕੇ ਐਂ ਵੱਜ ਜਾਂਦਾ ਚੈਨ ਮੇਰੀ ਕਈ ਵਾਰ ਮੜਿਆ ਮੈਂ ਕਰ ਰਹੀ ਤੇ ਹੋਰ
ਹਾਂ ਹਾਂ ਹਾਂ, ਚੰਗਲ ਵੱਜ ਸਕਦਾ ਬਾਈ, ਪਿੱਛੇ ਰਹੋ।
ਉਹ ਪਹਿਲਾਂ ਤੁਹਾਡਾ ਟਰੈਟ ਹੀ ਨਹੀਂ ਸਿੱਧਾ ਯਾਰ, ਸਿੱਧਾ ਲਾਓ ਟਰੈਟ।
ਹੋਰ ਗਲਤ ਭਾਈ ਖੜੇ।
ਉਹ ਟਰੈਟ ਸਿੱਧਾ ਲਾਓ।
ਗਾਲੀ ਨਹੀਂ ਮਾਰ।
ਉਹ ਟਰੈਕਟਰ ਸਿੱਧਾ ਲਾਓ ਯਾਰ। ਪੱਟ ਤੇ ਟੋਏ ਪਰ ਹਿੱਲੀ ਨਹੀਂ ਟਰਾਲੀ। ਲਿਫਟ ਚੱਕਦੀ ਕਹਿੰਦੇ ਜਿਹੜੀ ਹੈਗੀ ਆ ਪਾਈਆ ਮਿੱਟੀ ਉਹ ਲਾ ਦਿੰਦੇ ਆ, ਫਿਰ ਕੰਮ ਖਰਾਬ ਹੋ ਗਿਆ। ਮਿੱਟੀ ਆ ਜਿਹੜੀ ਉਹ ਲਾਉਣੀ ਪਊ ਜਿਹੜੀ ਹੈਗੀ ਆ ਪੂਰਾ। ਜੁਗਾੜ ਲਾਊ ਕੋਈ।
ਕੀ ਬਣੂਗਾ ਫਿਰ, ਕੀ ਬਣੂਗਾ?
ਹੈਂ, ਹੁਣ ਟਾਇਰ ਚੱਕੂਗਾ ਹੁਣ।
ਹਾਂ ਓਏ, ਆਹ ਟਾਇਰ ਚ ਕੁਝ ਜੁਗਾੜ ਲਾਤਾ ਦੇ,
ਇੱਟਾਂ ਵੀ ਬਹਿੰਦੀਆਂ ਜਾਂਦੀਆਂ ਨੇ।
ਇੱਟਾਂ ਵਿੱਚ ਬਹਿ ਗਈਆਂ।
ਇੱਧਰ ਰਹਿ ਬਾਈ, ਇੱਧਰ ਉਰੇ ਨੂੰ ਰਹਿ, ਟਰਾਲੀ ਉਰੇ ਨੂੰ ਲਾ ਜੇ।
ਚੱਕਿਆ ਗਿਆ ਟਾਇਰ, ਚੱਕਿਆ ਗਿਆ ਓਏ, ਚੱਕਿਆ ਗਿਆ। ਮਿੱਟੀ ਪਾ ਦੇ। ਹੁਣ ਤੱਕ ਓਏ, ਹੁਣ ਤਾਂ ਕੱਲੇ ਹੀ ਲੈ ਜੂ, ਸੰਗਲ ਕੱਢ ਦੇ।
ਹੋਰ ਚੱਕ ਲਾ ਲੈਫਟ ਜੇ ਚੱਕੀ ਜਾਂਦੀ ਆ।
ਉਹ ਕੱਲੇ ਹੀ ਲੈ ਜੂਗਾ, ਸੰਗਲ ਕੱਢ ਦੇ। ਝੂਟਾ ਤਾਂ ਵੱਜਣਾ ਨਹੀਂ, ਸੰਗਲ ਕੱਢ ਦੇ।
ਸੰਗਲ ਕੱਢ ਦੇ ਸੰਗਲ।
ਫਿਰ ਮੂਹਰ ਨੂੰ ਕਿਹੜਾ ਝੂਟਾ ਵੱਜੂਗਾ ਯਾਰ, ਕੱਢ ਦੇ।
ਨਹੀਂ ਲੈ ਜਾਂਦਾ।
ਲੈ ਜੂ।
ਲਾਈ ਗਿਆ ਸਕੀਮ।
ਹਾਂ
ਇਹ ਤਾਂ ਫੋਰ ਬਾਈ ਫੋਰ ਦਾ ਵੀ ਜ਼ੋਰ ਲੱਗ ਗਿਆ ਸਾਰਾ।
ਹਾਂ, ਹੋਰ
ਆਹ ਵਾਲਾ ਲੱਗ ਗਿਆ ਨਾ ਜਮਾਂ ਤੂੰ
ਹੋਰ ਬਾਈ ਫੋਰ ਨੇ ਵੀ ਜ਼ੋਰ ਲਾ ਕੇ।
ਲੱਗ ਗਈ ਸਾਰੇ। ਆਉਂਦਾ ਟਾਇਰ ਦੇਖ ਲੈਫਟ, ਜੇਸੀਬੀ ਦੇ ਟਾਇਰਾਂ ਵਾਂਗੂ ਜਾਂਦਾ ਨਾ ਤਾਂ।
ਹਾਂ, ਜਾਂਦਾ ਨਾ ਤਾਂ ਦੇਖ,
ਲੈ ਦੇਖੋ ਦੇਖੋ ਲੈਫਟ ਚੱਕੀ ਜਾਂਦੇ ਟਾਇਰ ਦਾ ਨਾਲ ਦੀ ਨਾਲ ਜਾਂਦਾ।
ਦੇਖੋ ਜਗਾੜ ਲਾਇਆ ਦੇਖ ਟਾਇਰ, ਦੇਖ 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 ਦੇਖ, ਟਰਾਲੀ ਦਾ ਟਾਇਰ ਘੁੰਮਣ ਲੱਗ ਗਿਆ, ਬਾਹਰ ਆ ਗਿਆ ਟਾਇਰ, ਦੇਖ।
ਟਰਾਲੀ ਵੀ ਲੈ ਜੂ ਸਾਰੀ ਹੁਣ।
ਹੂੰ ਕੋਈ ਸਕੀਰੀ ਚ ਨੇ
ਹਾਂ
ਕਹਿਣ ਗਿਆ, ਕਹਿਣ ਗਿਆ ਆਹ ਕੰਮ ਚੰਗਾ, ਕਹਿਣਗੇ ਤੁਸੀਂ ਹਰੇਕ ਥਾਂ ਮੋਬਾਈਲ ਫੜ ਕੇ ਬਹਿ ਜਾਂਦੇ।
ਆ ਗਏ।
ਭੂਆ ਦੀ ਕੁੜੀ ਆ।
ਅੱਛਾ ਠੀਕ ਆ। ਕੈਸੀ ਤਾਂ ਹੈਲਪ ਸੰਗਲ ਲੈ ਕੇ ਆਇਆ, ਹੈਲਪ ਕਰਾਈ ਆ। ਆਪਾਂ ਤਾਂ ਹੈਲਪ ਕਰਾਈ ਆ। ਵੀਡੀਓ ਤੱਕ ਓਏ ਓਏ ਲਾਉਂਦਾ ਉਹ ਝੂਟਾ। ਹੁਣ ਮਾਰ ਝੂਟਾ। ਚੱਲ ਚੱਲ ਚੱਲ, ਗਿਆ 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 ਗਿਆ। ਆ ਤੇਰਾ ਚੱਕ
ਲੈ ਗਿਆ ਕੱਲਾ ਹੀ ਤਕੜਾ ਰਹਿ ਗਿਆ।
ਲੈ ਗਿਆ ਓਏ ਕੱਲਾ। ਪ੍ਰੀਤ ਨੂੰ ਤਕੜਾ ਰਹਿ ਗਿਆ।
ਆ ਫੋਰ ਬਾਈ ਫੋਰ ਦੀ ਢੂਈ ਲਾ।